ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਲੁੱਕ ਦਿਖਾਉਣੇ ਆ ਬਿਨਾਂ ਏਅਰ ਕਲੈਂਡਰ ਤੋਂ। ਟੰਗਿਆ ਪਿਆ ਏਅਰ ਕਲੈਂਡਰ, ਠੀਕ ਆ। ਉੱਧਰ ਉਹ ਲੱਗਿਆ ਪਿਆ, ਕੱਲ੍ਹ ਉਵੇਂ ਰੱਖਤਾ ਤੇ ਕੰਮ ਪੈ ਗਿਆ ਸੀ ਕੱਲ੍ਹ ਕੋਈ, ਤੇ ਕੰਮ ਕਰਿਆ, ਠੀਕ ਹੈ। ਤੇ ਅੱਜ ਆਪਾਂ ਚਾਬੀਆਂ ਚੁਬੀਆਂ ਚੱਕ ਕੇ ਤੇ ਤੁਹਾਨੂੰ ਦਿਖਾਉਣੇ ਆ ਬਿਨਾਂ ਏਅਰ ਕਲੈਂਡਰ ਤੋਂ ਕਿੱਦਾਂ ਲੁੱਕ ਲੱਗ ਰਹੀ ਹੈ ਇਹਦੀ, ਠੀਕ ਆ। ਬਾਕੀ ਆ ਪਿਆ ਏਅਰ ਕਲੈਂਡਰ, ਉਹ ਪਿਆ, ਠੀਕ ਹੈ। ਤੇ ਆਪਾਂ ਥੱਲੇ ਰੱਖੀ ਜਾਂਦੇ ਆ, ਰੋੜਾ ਰੂੜਾ ਲਾਇਆ ਸੀਗਾ ਮਿੱਟੀ ਦਾ। ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਫਾਈਨਲ ਲੁੱਕ ਇਹਦੀ, ਫਾਈਨਲ ਲੁੱਕ ਕਹਿੰਦੇ ਜਿਹਨੂੰ। ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਯਾਰ, ਵੀ ਐਂ ਚਲਾਇਆ ਹੋਵੇ ਨਾ। ਤੇ ਆਪਾਂ ਇਹਨੂੰ ਲਾਹ ਰਹੇ ਹਾਂ ਹੁਣ, ਕਿਰਾ ਲਾਹ ਦਈਏ ਕੱਪੜੇ ਨੂੰ, ਠੀਕ ਆ। ਕੱਪੜੇ ਨੂੰ ਲਾਹ ਲੂ ਕੇ ਤੇ ਰੱਖ ਦਈਏ ਆਪਾਂ ਮੰਜੇ 'ਤੇ, ਠੀਕ ਆ। ਕਿਰਾ ਮੰਜੇ 'ਤੇ ਰੱਖਦੇ ਆ ਇੱਥੇ। ਤੇ ਮੰਜੇ 'ਤੇ ਰੱਖ ਦਿੰਦੇ ਹਾਂ ਇਹਨੂੰ ਆਪਾਂ। ਤੇ ਇਹ ਵੀ ਲਾਹ ਤਾ, ਠੀਕ ਆ। ਤੇ ਦੱਸਿਓ ਕਿੱਦਾਂ ਲੱਗ ਰਹੀ ਹੈ ਲੁੱਕ ਫਿਰ। ਆਈਸ਼ਰ ਦੀ ਆਈਸ਼ਰ, ਆਈਸ਼ਰ, ਆਈਸ਼ਰ ਕਹਿੰਦੇ ਇਹਨੂੰ ਨਾ। ਤੇ ਆਪਾਂ ਇਹਦਾ ਨੇਮ ਵੀ ਰੱਖਣਾ, ਕਮੈਂਟ ਜ਼ਰੂਰ ਕਰਿਓ ਕੀ ਨੇਮ ਰੱਖਣਾ। ਬਾਕੀ ਮੈਂ ਨੇਮ ਰੱਖਤਾ, ਜੇ ਤੁਹਾਨੂੰ ਚੰਗਾ ਲੱਗਿਆ ਦੱਸਿਓ, ਅਗਲੀ ਵੀਡੀਓ 'ਚ ਕਰਦੇ ਹਾਂ ਰਿਕਮੈਂਟ, ਕੀ ਕਹਿੰਦੇ ਉਹਨੂੰ, ਅਨਾਊਂਸਮੈਂਟ ਕਰਦੇ, ਅਨਾਊਂਸਮੈਂਟ, ਠੀਕ ਹੈ। ਤੇ ਹੁਣ ਆਪਾਂ ਲਾਹ ਤਾ ਕੱਪੜਾ ਤੇ ਚੈੱਕ ਕਰੋ ਫਿਰ ਕਿੱਦਾਂ ਲੱਗ ਰਹੀ ਹੈ ਇਹਦੀ ਲੁੱਕ। ਬਿਨਾਂ ਏਅਰ ਕਲੈਂਡਰ ਤੋਂ ਵਧੀਆ ਲੱਗਦਾ ਨਾ, ਘੈਂਟ ਲੱਗਦਾ ਪਿਆ? ਦੱਸਿਓ ਮਾੜਾ ਜਿਹਾ, ਠੀਕ ਹੈ। ਬਿਨਾਂ ਏਅਰ ਕਲੈਂਡਰ ਤੋਂ ਕਿੱਦਾਂ ਲੱਗਦਾ ਇਹ, ਦੱਸਿਓ ਕਿਵੇਂ ਲੱਗ ਰਿਹਾ ਹੁਣ ਇਹਦੀ ਲੁੱਕ ਕਿਵੇਂ ਲੱਗਦੀ ਹੈ। ਬਿਨਾਂ ਏਅਰ ਕਲੈਂਡਰ ਤੋਂ ਵਧੀਆ ਲੱਗਦਾ, ਠੀਕ ਹੈ। ਤੇ ਆਪਾਂ ਏਅਰ ਕਲੈਂਡਰ ਦੀ ਸਫਾਈ ਕਰਨੀ ਹੈ, ਉਹ ਵੀ ਬਲੌਗ ਬਣਾਵਾਂਗੇ। ਕਿ ਤੁਹਾਨੂੰ ਲੁੱਕ ਦਿਖਾਤੀ ਬਿਨਾਂ ਏਅਰ ਕਲੈਂਡਰ ਤੋਂ ਕਿਵੇਂ ਲੱਗਦਾ ਪਿਆ ਇਹ, ਕਿਵੇਂ ਨਹੀਂ ਲੱਗਦਾ। ਖੜਾ ਪੂਰਾ ਪਾਉਂਦਾ ਧੱਕ, ਪੂਰੀ ਧੱਕ, ਠੀਕ ਹੈ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ, ਉੱਤੇ ਚੜ੍ਹ ਕੇ ਵਿਹਨੇ ਆ, ਠੀਕ ਆ। ਕਿਵੇਂ ਲੱਗਦਾ ਉੱਤੇ ਬੈਠ ਕੇ, ਕਿਹੜੀ ਫੀਲਿੰਗ ਆਉਂਦੀ ਹੈ? ਵਧੀਆ ਲੱਗਦਾ ਯਾਰ ਇਹੋ ਜਿਹੀਆਂ ਚੀਜ਼ਾਂ। ਐਂ ਲਾ ਕੇ ਨਾ ਇਹਨੂੰ ਤੇ ਹੁਣ ਵੇਖੋ ਫਿਰ ਆਪਾਂ, ਠੀਕ ਆ, ਕਰਾਂਗੇ ਆਪਾਂ ਸਫਾਈ ਕਰਦੇ ਆ। ਧੂਆ ਬਾਹਲਾ ਮਾਰਨ ਲੱਗ ਗਿਆ ਸੀ, ਹੋਰ ਨਾ ਮੈਂ ਕੰਮ ਖਰਾਬ ਹੋ ਜੇ ਕਿਤੇ। ਇੰਨਾ ਨਹੀਂ ਅੱਗੇ ਮਾਰਦਾ ਸੀਗਾ ਜਿੰਨਾ ਹੁਣ ਮਾਰ ਲਾ, ਖੜਾ ਹੀ ਮਾਰੀ ਜਾਂਦਾ ਧੂੰਆਂ।
ਵੀ ਜਿਹੜਾ ਮਾੜਾ ਮੋਟਾ ਕੰਮ ਆਉਂਦਾ ਉਹ ਤਾਂ ਕਰ ਗਏ ਨਾ, ਬਾਕੀ ਤਾਂ ਮਿਸਤਰੀ ਦੇ ਹਵਾਲੇ ਹੀ ਹੁੰਦਾ। ਜਿੰਨਾ ਕੁ ਆਉਂਦਾ ਉਨਾ ਕੁ ਤਾਂ ਕਰ ਲਈਏ, ਥੋੜ੍ਹੀ ਹੌਲੀ ਹੌਲੀ ਨੌਲੇਜ ਆ ਜਾਂਦੀ ਹੈ। ਅਤੇ ਆਪਾਂ ਉੱਪਰ ਬਹਿ ਗਏ ਹਾਂ ਮਿੱਤਰੋ, ਠੀਕ ਹੈ। ਇਹਨੂੰ ਆਪਾਂ ਪਾਸੇ ਰੱਖ ਦਈਏ ਕੇਰਾਂ, ਖੜ੍ਹ ਜਾ, ਇੱਥੇ ਲੱਗਣਾ ਹੀ ਨਹੀਂ ਇਹ। ਅਤੇ ਇਹਨੂੰ ਆਪਾਂ ਇੱਥੇ ਰੱਖ ਦਿੰਦੇ ਹਾਂ, ਡਿੱਗ ਡੁੱਗ ਨਾ ਪਵੇ ਵੀ ਕਿਤੇ, ਭਮੀਰੀ ਬਣ ਜੇ ਕਿਤੇ, ਠੀਕ ਹੈ। ਅਤੇ ਉੱਪਰ ਬੈਠ ਕੇ ਵੇਖਦੇ ਕੀ ਕੀ ਸਵਾਦ ਆਉਂਦਾ। ਬਾਕੀ ਉਹ ਪਿਆ ਫਿਲਟਰ ਉਵੇਂ, ਠੀਕ ਹੈ, ਕਿਤੇ ਮਿੱਟੀ ਮੁੱਟੀ ਨਾ ਪੈ ਜੇ। ਅਤੇ ਯਾਰ ਕਿਆ ਬਾਤ ਲੌਕਰ ਲੱਗ ਰਹੀ ਹੈ ਯਾਰ, ਸਿਰਾ ਹੀ ਬਣ ਗਿਆ ਗੱਲਬਾਤ। ਫਿਲਟਰ ਲਾ ਕੇ ਨਾ ਇਹਦੇ ਕਰਾਂਗੇ ਥੱਲੇ ਨੂੰ ਪੈਪ ਮੋੜ ਕੇ, ਜਦੋਂ ਚੱਲ ਪਿਆ ਆਪਣਾ ਕੰਮ, ਠੀਕ ਹੈ, ਕਰਾਂਗੇ। ਏਅਰ ਕਲੈਂਡਰ ਆਪਾਂ ਇਹਦੇ ਵਿੱਚ ਹੀ ਲਾ ਦਾਂਗੇ ਅਤੇ ਭਾਈ ਸਵਾਦ ਹੀ ਵੱਖਰਾ ਯਾਰ ਇਹ ਲੁੱਕ ਦਾ ਯਾਰ, ਨਜ਼ਾਰਾ ਹੀ ਵੱਖਰਾ ਆ ਰਿਹਾ। ਕਿੱਡਾ ਘੈਂਟ ਲੱਗਦਾ ਨਾ, ਪੂਰਾ ਜ਼ਬਰਦਸਤ ਲੱਗ ਰਿਹਾ ਯਾਰ। ਫੀਲਿੰਗ ਹੀ ਬੜੀ ਤਕੜੀ ਆਉਂਦੀ ਹੈ। ਕਿਤੇ ਚਲਾਉਣਾ ਹੋਵੇ ਇਸ ਟਾਈਮ ਹੁਣ ਆਪਾਂ ਚਲਾਉਣ ਦੀ ਵੀਡੀਓ ਬਣਾਵਾਂਗੇ ਵੀ ਧੂੰਆਂ ਮਾਰਦਾ ਕਿ ਨਹੀਂ ਮਾਰਦਾ, ਉਹ ਵੀ ਕਰਾਂਗੇ ਹਜੇ। ਕੇਰਾਂ ਕਰਦੇ ਹਾਂ ਪੂਰਾ ਆਪਾਂ ਮਾਹੌਲ ਪੂਰਾ। ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਯਾਰ। ਪਾਵਰ ਸਟੀਅਰਿੰਗ ਹੋਵੇ ਉੱਤੋਂ ਐਂ, ਬੜੀ ਚੀਜ਼ ਸੋਹਣੀ ਲੱਗ ਰਹੀ ਹੈ ਯਾਰ ਇਹ ਐਂ ਬਾਹਰ ਨੂੰ। ਏਅਰ ਕਲੈਂਡਰ ਨਾਲ ਨਹੀਂ ਸੋਹਣਾ ਲੱਗਦਾ ਜਿੰਨਾ ਇਹ ਸੋਹਣਾ ਲੱਗਦਾ ਇਹ। ਫੀਲਿੰਗ ਹੀ ਵੱਖਰੀ ਆਉਂਦੀ ਐ ਐਂ ਤਾਂ ਯਾਰ। ਖੇਤ ਵਾਹਣ ਵੂਹਣ ਵਾਹੁਣਾ ਹੋਵੇ ਕਿਤੇ ਇਸ ਤਰ੍ਹਾਂ, ਕਿੱਥੇ ਲੱਗੇ ਹੋਣ ਪੈਰਦਾਨ ਜੇ, ਬ੍ਰੇਕਾਂ ਦੇ ਨਾਲ ਪੈਰ ਰੱਖਣਾ ਹੋਵੇ, ਪੈਰਦਾਨ ਦੋਨੇ ਪਾਸੇ ਐਂ ਲੱਗੇ ਨੇ, ਇੱਥੇ ਐਂ ਧਰਿਆ ਹੋਵੇ ਪੈਰ, ਐਂ ਇਸ ਤਰ੍ਹਾਂ ਹੀ ਹੋਣ ਪੈਰ, ਐਂ ਧਰੇ ਹੋਣ ਪੈਰਦਾਨ ਜਿਹੇ ਹੁੰਦੇ ਜਿਹੜੇ ਮਿਲਦੇ ਰਾਜਾ ਮੋਗਾ, ਮੋਗੇ 'ਚ ਇੱਥੇ ਰਾਜਾ ਟਰੈਕਟਰ ਜਿਹੜਾ ਟਾਇਰ ਆ, ਮੈਂ ਉਹਨੂੰ ਫੋਲੋ ਕੀਤਾ ਵਾ, ਉਹ ਤੋਂ ਮੈਂ ਬਹੁਤ ਚੀਜ਼ਾਂ ਸੇਵ ਕਰਕੇ ਰੱਖੀਆਂ, ਉਹ ਲੈ ਕੇ ਆਵਾਂਗੇ ਉਹਨਾਂ ਤੋਂ ਆਪਾਂ ਅਤੇ ਉਸ ਤੋਂ ਹੀ ਆਪਾਂ ਫੋਰ ਲਾਈਨ ਟਾਇਰ ਲੈ ਕੇ ਆਵਾਂਗੇ ਜਦੋਂ ਆਈ ਆਪਣੀ ਪਹਿਲੀ ਕਮਾਈ, ਠੀਕ ਆ ਮਿੱਤਰੋ, ਜ਼ਰੂਰ ਲਿਆਵਾਂਗੇ, ਫਿਰ ਆਪਾਂ ਪਟਾਕੇ ਪਾਵਾਂਗੇ। ਬਸ ਚੱਲ ਰਿਹਾ ਆਪਣਾ ਕੰਮ, ਬਹੁਤ ਵਧੀਆ ਚੱਲ ਰਿਹਾ। ਜਿਹੜੇ ਮੇਰੇ ਭਰਾ ਮੈਨੂੰ ਵੇਖ ਰਹੇ ਆ, ਬਹੁਤ ਬਹੁਤ ਧੰਨਵਾਦ, ਕਿਉਂਕਿ ਇੰਨੀ ਆਪਾਂ ਨੂੰ ਆਸ ਹੈ ਨਹੀਂ ਸੀਗੀ ਜਿੰਨੇ ਹੁਣ ਵਿਊ ਆ ਰਹੇ ਆ। ਅਤੇ ਆਪਾਂ ਸਬਸਕ੍ਰਾਈਬਰ ਕਿਸੇ ਤੋਂ ਨਹੀਂ ਕਰਾਉਂਦੇ, ਜਿੰਨੇ ਹੋਏ ਆਪਦੀ ਆਪ ਹੀ ਹੋਣ ਦੇ, ਠੀਕ ਹੈ ਮਿੱਤਰੋ, ਜਿੰਨਾ ਮਰਜ਼ੀ ਸਮਾਂ ਲੱਗ ਜੇ ਕੋਈ ਚੱਕਰ ਨਹੀਂ, ਕਰਾਉਣੇ ਨਹੀਂ ਕਿਸੇ ਤੋਂ ਵੀ ਆਪਾਂ। ਜਿਹੜਾ ਕੋਈ ਕਰੂਗਾ ਭਰਾ ਬਹੁਤ ਵਧੀਆ, ਧੰਨਵਾਦ ਆ ਦਿਲੋਂ। ਸਾਡੀ ਵੀਡੀਓ ਬਸ ਦਸ ਮਿੰਟ ਵੇਖ ਲਿਆ ਕਰੇ, ਕਿਉਂਕਿ ਮੈਂ ਦਸ ਮਿੰਟ ਦੇ ਕੋਈ ਕੋਈ ਲੈ ਕੇ ਆਉਣਾ ਨਾ, ਅੱਠ ਮਿੰਟ ਦੀ, ਸੱਤ ਮਿੰਟ ਦੀ, ਛੇ ਮਿੰਟ ਦੀ। ਜੇ ਤੁਸੀਂ ਕਹੋਗੇ ਵੱਡੀ ਲੈ ਕੇ ਆਓ, ਵੱਡੀ ਵੀ ਲੈ ਆਇਆ ਕਰਾਂਗੇ ਆਪਾਂ, ਠੀਕ ਆ। ਅਤੇ ਯਾਰ ਆਹ ਫੀਲਿੰਗ ਆ ਨਾ ਜਿਹੜੀ, ਇਹ ਤਾਂ ਨਜ਼ਾਰਾ ਹੀ ਬੰਨਤਾ ਯਾਰ, ਮਨ ਖੁਸ਼ ਹੋ ਗਿਆ ਅੱਜ ਤਾਂ ਪੂਰਾ ਫੇਰ ਹੈਂ। ਮੈਂ ਇਹਨੂੰ ਆਖਿਆ ਤੂੰ ਮੇਰਾ ਮਨ ਖੁਸ਼ ਕਰੀ ਚੱਲੀ ਅਤੇ ਐਂਡ ਲਾਈ ਚੱਲਾਂਗੇ। ਹੁਣ ਆਪਾਂ ਬਹਿ ਗਏ ਉੱਪਰ, ਠੀਕ ਆ ਮਿੱਤਰੋ, ਕਾਠੀ 'ਤੇ ਬਹਿ ਗਏ ਇੱਧਰ। ਅਤੇ ਹੁਣ ਦੇਖੋ ਲੁੱਕ ਇਹਦੀ ਕਿਵੇਂ ਲੱਗਦੀ ਹੈ ਟਰੈਕਟਰ ਦੀ ਆਪਣੀ ਲੁੱਕ। ਅਤੇ ਲੁੱਕ ਮੈਨੂੰ ਬਹੁਤ ਵਧੀਆ ਲੱਗ ਰਹੀ ਹੈ, ਘੈਂਟ ਲੱਗਦਾ ਗਾ। ਐਂ ਚਲਾਵਾਂਗੇ ਕੇਰਾਂ ਆਪਾਂ ਇਹਨੂੰ, ਠੀਕ ਹੈ। ਤੇ ਚੁੰਨੀ ਵਾਲ ਦਾਂਗੇ ਅੱਗੇ, ਕੋਈ ਗਰਦ ਨਾ ਅੰਦਰ ਜਾਵੇ। ਮਕਲੈਲ ਨਾਲ ਤਾਂ ਵਧੀਆ ਹੀ ਆ। ਕੇਰਾਂ ਅਸੀਂ ਚਲਾਵਾਂਗੇ, ਚੱਲ ਪਊਗਾ, ਐਂ ਵੀ ਸਟਾਰਟ ਹੋ ਜੂਗਾ, ਕੋਈ ਚੱਕਰ ਨਹੀਂ ਇਹਦੀ, ਠੀਕ ਹੈ। ਅਤੇ ਵੀ ਬਾਹਲਾ ਨਜ਼ਾਰਾ ਲੱਗਦਾ ਯਾਰ, ਸੋਹਣਾ ਹੀ ਬੜਾ ਲੱਗਦਾ, ਐਂਡ ਗੱਲਬਾਤ ਲੱਗਦੀ ਪੂਰੀ। ਇਹ 'ਤੇ ਆਪਾਂ ਬੈਂਡ ਪਾ ਕੇ ਨਾ ਬੈਂਡ ਕਰ ਦਾਂਗੇ ਇਹਨੂੰ ਆਪਾਂ, ਐਂ ਬਣਾ ਦਾਂਗੇ ਇਸ ਤਰ੍ਹਾਂ, ਠੀਕ ਹੈ ਨਾ। ਇਹਨੂੰ ਐਂ ਲਿਜਾ ਕੇ ਅੰਦਰ ਲੈ ਕੇ ਆਉਣਾ ਆਪਾਂ ਏਅਰ ਕਲੈਂਡਰ ਇਹਦਾ, ਅੰਦਰ ਹੀ ਲਾਵਾਂਗੇ ਇਹਦੇ ਆਪਾਂ, ਸੋਹਣਾ ਲੱਗੂਗਾ। ਮੈਂ ਆਪਦੀਆਂ ਰੀਝਾਂ ਪੂਰੀਆਂ ਕਰਨੀਆਂ, ਨਾ ਚੱਲੇ ਨਾ ਚੱਲੇ, ਕੋਸ਼ਿਸ਼ ਕਰਨੀ ਮੇਰੀ ਬਣਦੀ ਪੂਰੀ, ਕੋਸ਼ਿਸ਼ ਮੈਂ ਕਰੀ ਜਾਊਂਗਾ। ਜਿਹੜੀ ਚੀਜ਼ ਨਾ ਬਣੂ ਤਾਂ ਨਾ ਬਣੇ, ਜਿਹੜੀ ਬਣ ਗਈ ਤਾਂ ਬਣ ਗਈ, ਠੀਕ ਆ ਬਾਈ। ਕਿਆ ਬਾਤ ਹੈ, ਸਿਰਾ ਯਾਰ, ਵਧੀਆ ਲੱਗਦੀ ਲੁੱਕ ਵੈ, ਖੜ੍ਹਾ ਵੀ ਸੋਹਣਾ ਲੱਗਦਾ। ਏਅਰ ਕਲੈਂਡਰ ਉੱਚਾ ਜਿਹਾ ਲੱਗਦਾ ਨਾ ਬਾਹਲਾ ਨੀਵਾਂ, ਜਾਂ ਆਪਾਂ ਦੂਸਰਾ ਲਾ ਦਾਂਗੇ ਰਬੜ ਦਾ, ਸੁੱਕੇ ਚੱਲੇ ਜਾਣਾ, ਉਹ ਲਾ ਦਾਂਗੇ, ਗੋਲ ਜਿਹਾ ਹੁੰਦਾ, ਉਹ ਵੀ ਥੱਲੇ ਨੀਵਾਂ ਰਹਿ ਜਾਂਦਾ, ਸੋਹਣਾ ਲੱਗੂ ਉਹ, ਉਦੋਂ ਵੀ ਘੈਂਟ ਲੱਗੂਗਾ ਇਹਦੇ। ਕਿਤੇ ਉੱਪਰ ਹੋਵੇ ਸਲੈਂਸਰ ਤਾਂ ਨੂੰ ਇੱਧਰ ਇੱਧਰ ਤਾਂ ਸਲੈਂਸਰ ਹੋਵੇ, ਇਸ ਤਰ੍ਹਾਂ ਹੋਵੇ ਵਧੀਆ। ਇਹਦੇ ਫਿਲਟਰ ਲਾਵਾਂਗੇ, ਕੋਸ਼ਿਸ਼ ਕਰੂੰਗਾ। ਹੈਗਾ ਪਏ ਮਤਲਬ ਕਿ ਚਾਰ ਰੁਪਏ ਲਾ ਦਾਂਗੇ ਆਪਾਂ ਇਹ 'ਤੇ। ਹੁਣ ਮੈਂ ਕੋਸ਼ਿਸ਼ ਕਰੂੰਗਾ ਥੋੜ੍ਹੇ ਕੁ ਦਿਨਾਂ ਤੱਕ ਵੀ ਫਿਲਟਰ ਮਿਲ ਜੇ, ਫਿਰ ਆਪਾਂ ਏਅਰ ਕਲੈਂਡਰ ਨਹੀਂ ਲਾਉਂਦੇ ਇਹਦੇ 'ਤੇ, ਕਿਉਂਕਿ ਗਰਮੀ ਦੇ ਵਿੱਚ ਧੂੜਾਂ ਉੱਡਦੀਆਂ ਫਿਰ ਵਾਹਣ 'ਚ, ਫਿਰ ਵਾਹਣ ਵਾਹੁਣੇ ਆ, ਉਦੋਂ ਔਖਾ ਹੋ ਜਾਂਦਾ ਕੰਮ, ਰੇਤਾ ਜਾਊ ਅੰਦਰ ਸਾਰਾ ਹੀ, ਇੰਜਨ ਨੇ ਖਰਾਬ ਹੋ ਜਾਣਾ ਮੁੜ ਕੇ, ਠੀਕ ਹੈ। ਅਤੇ ਬਾਕੀ ਬਈ ਮੈਨੂੰ ਬਹੁਤ ਵਧੀਆ ਲੱਗਿਆ, ਠੀਕ ਆ ਬਈ, ਐਂਡ ਗੱਲਬਾਤ ਆ ਪੂਰੀ ਯਾਰ। ਵੇਖ ਲਓ, ਮਾੜੀ ਜਿਹੀ ਚੀਜ਼ ਲਾਈ ਹੈ ਤਾਂ ਕਿੱਡੀ ਚੀਜ਼ ਵਧੀਆ ਲੱਗਦੀ ਹੈ, ਠੀਕ ਹੈ। ਅਤੇ ਆਪਾਂ ਏਅਰ ਕਲੈਂਡਰ ਦੀ ਏਅਰ ਕਲੈਂਡਰ ਦੀ ਸਫਾਈ ਕਰਨੀ ਹੈ ਹਜੇ, ਅਤੇ ਅਤੇ ਵੀ ਸਿਰਾ ਹੀ ਲੱਗਦੀ ਹੈ ਗੱਲਬਾਤ, ਹੋਰ ਕੋਈ ਚੱਕਰ ਨਹੀਂ। ਐਂ ਨਜ਼ਾਰਾ ਹੀ ਆਉਂਦਾ ਉੱਤੇ ਬੈਠੇ, ਬਾਹਲਾ ਨਜ਼ਾਰਾ ਆਉਂਦਾ ਉੱਧਰੋਂ, ਐਂ ਐਂ ਘੱਟ ਸੋਹਣਾ ਲੱਗਦਾ, ਐਂ ਖੜ੍ਹਾ ਉੱਪਰੋਂ ਬੈਠੇ ਤਾਂ ਬਾਹਲਾ ਵਧੀਆ ਲੱਗਦਾ, ਠੀਕ ਹੈ। ਗੱਲਬਾਤ ਪੂਰੀ ਐਂਡ, ਸਿਰਾ ਹੀ ਹੈ ਕੰਮ। ਲਿਫਾਫਾ ਚੜ੍ਹਾ ਛੱਡਿਆ ਸੀ, ਦੋਨੇ ਪਾਸੇ ਲਿਫਾਫੇ ਲਾ ਛੱਡੇ ਆ। ਇਹ ਵੀ ਬਦਲਦੇ ਹਾਂ ਥੋੜ੍ਹਾ ਜਿਹਾ, ਠੀਕ ਹੈ। ਅਤੇ ਇੰਨਾ ਫਰਕ ਆ, ਵੇਖੋ ਕਿੰਨਾ। ਤਾਂਹੀਓ ਚੀਂ ਚੀਂ ਕਰਦੀ ਹੈ ਯਾਰ, ਗਲਤ ਲੱਗ ਗਿਆ ਥੋੜ੍ਹਾ ਜਿਹਾ ਇਹ। ਹੁਣ ਸਹੀ ਕੰਮ ਕਰਾਵਾਂਗੇ ਸਹੀ ਮਿਸਤਰੀ ਤੋਂ ਵਧੀਆ। ਦੇਖੋ ਕਿੱਥੇ ਆ ਆਹ ਪੱਟੀ ਦਾ ਧਿਆਨ ਦੇਖੋ, ਆਹ ਪੱਟੀ ਆਹ ਪੁਲੀ ਕਿੱਥੇ ਆ, ਅਤੇ ਆ ਵੀ ਜੇ ਇੱਧਰ ਨੂੰ ਐਂ ਕਰਦਾ ਤਾਂ ਕਿੱਥੇ ਗਈ ਪੁਲੀ ਵੇਖੋ। ਕਈ ਕਮੈਂਟ ਕਰੀ ਜਾਂਦੇ ਗਲਤ, ਚੀਂ ਚੀਂ ਨਹੀਂ ਕਰਦੀ, ਤੇਲ ਭਰਾ ਪਾਉਣਾ ਪੈਂਦਾ, ਬਾਹਲੀ ਚੀਕ ਮਾਰਦੀ, ਘਸੀ ਜਾਂਦੀ ਆ ਓਏ। ਬੈਲਟ ਕੱਸ ਗਈ ਹੈ, ਕਿੰਨੀ ਉੱਚੀ ਸੀਗੀ ਇਹਦੇ 'ਤੇ, ਉੱਪਰ ਤਾਂ ਸੀਗੀ, ਤਾਂ ਕਰਕੇ ਪਾਉਣਾ ਮੈਂ ਤੇਲ, ਮੈਂ ਕਿਹੜਾ ਚਾਅ ਨੂੰ ਪਾਉਣਾ। ਮੁੜ ਕੇ ਐਂ ਦਸ ਪੰਦਰਾਂ ਦਿਨ ਲੰਘ ਜਾਂਦੇ, ਇੱਥੇ ਕਿਹੜਾ ਹੁਣ ਜ਼ੋਰ ਦਾ ਕੰਮ ਵੀ ਪੱਖਾ ਘੱਟ ਘੁੰਮੂਗਾ।
ਤੇ ਬਾਈ ਠੀਕ ਆ, ਓਕੇ ਮਿੱਤਰੋ ਮਿੱਤਰੋ ਮਿਲਦੇ ਆ। ਓਕੇ ਮਿੱਤਰੋ, ਅਗਲੇ ਬਲੌਗ 'ਚ ਆਪਾਂ ਮਿਲਦੇ ਆ, ਠੀਕ ਆ। ਪਿਆਰ ਕਰਨ ਵਾਲਿਆਂ ਨੂੰ ਲਵ you ਸਾਰਿਆਂ ਨੂੰ ਤੇ ਸਲੂਟ ਆ ਤੁਹਾਨੂੰ ਸਾਰਿਆਂ ਨੂੰ। ਤੇ ਬਾਕੀ ਲੁੱਕ ਦੱਸਿਓ ਕਿੱਦਾਂ ਲੱਗੀ, ਠੀਕ ਆ। ਤੇ ਸਬਸਕ੍ਰਾਈਬਰ ਜ਼ਰੂਰ ਕਰ ਲਿਆ ਕਰੋ ਯਾਰ, ਜਿਹੜੇ ਮੇਰੇ ਭਰਾ ਕਹਿੰਦੇ ਆਪਾਂ ਕਿਸੇ ਤੋਂ ਕਰਾਉਣੇ ਨਹੀਂ, ਕਰ ਲਿਆ ਕਰੋ ਜੇ ਕਰਨਾ ਹੁੰਦਾ ਬਈ। ਉਹ ਆਪਾਂ ਨਹੀਂ ਕਹਿੰਦੇ ਤੁਹਾਨੂੰ ਧੱਕੇ ਨਾਲ ਵੀ ਕਹਿੰਦੇ ਤੁਸੀਂ ਕਰੋ ਨਾ ਕਰੋ, ਕਿਉਂਕਿ ਮੈਨੂੰ ਤਾਂ ਆ ਹੀ ਜਾਣੇ ਸਬਸਕ੍ਰਾਈਬਰ ਕਿਤੇ ਨਾ ਕਿਤੇ। ਤੇ ਦੱਸਿਓ ਬਾਕੀ ਲੁੱਕ ਕਿੱਦਾਂ ਲੱਗੀ ਆਈਸ਼ਰ ਦੀ ਆਪਣੀ ਵੀ, ਠੀਕ ਆ ਮਿੱਤਰੋ। ਤੇ ਮੈਨੂੰ ਬਹੁਤ ਵਧੀਆ ਲੱਗ ਰਹੀ, ਉੱਪਰ ਬੈਠ ਕੇ ਬਹੁਤ ਵਧੀਆ ਲੱਗ ਰਹੀ ਹੈ ਯਾਰ। ਜਦੋਂ ਇੱਧਰ ਨੂੰ ਐਂ ਚੱਲਦਾ ਟਰੈਕਟਰ ਐਂ ਵੀ ਘੈਂਟ ਲੱਗਦਾ, ਪਰ ਏਅਰ ਕਲੈਂਡਰ ਨਾਲ ਨਹੀਂ ਲੱਗਦਾ। ਏਅਰ ਕਲੈਂਡਰ ਆਪਾਂ ਛੋਟਾ ਲਾਉਂਦੇ, ਵੱਡਾ। ਓਕੇ ਬਾਏ ਮਿੱਤਰੋ, ਬੜਾ ਵੱਡਾ ਬਲੌਗ ਨਾ ਹੋ ਜੇ। ਮਿਲਦੇ ਹਾਂ ਅਗਲੇ ਬਲੌਗ ਵਿੱਚ ਮਿੱਤਰੋ। ਓਕੇ ਬਾਏ ਮਿੱਤਰੋ।